ਬਠਿੰਡਾ ਵਿਖੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਉਂਦੇ ਨੇ। ਬਿਆਸ ਡੇਰਾ ਦੇ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਉੱਥੇ ਜਥੇਦਾਰ ਸਾਹਿਬਾਨ ਦੇ ਨਾਲ ਮੁਲਾਕਾਤ ਕਰਨ ਪਹੁੰਚਦੇ ਨੇ ਔਰ ਨਾਲੋਂ ਨਾਲ ਸਵਾਲ ਸ਼ੁਰੂ ਹੋ ਗਏ ਨੇ ਕਿ ਆਖਰਕਾਰ ਇਹ ਮੁਲਾਕਾਤ ਹੋ ਕਿਉਂ ਰਹੀ ਹੈ, ਕਿਉਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਪੰਦਰਾਂ ਦਿਨਾਂ ਵਾਸਤੇ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਜਾਂ ਕਹਿ ਦਈਏ ਕਿ ਜਥੇਦਾਰ ਦੀਆਂ ਸੇਵਾਵਾਂ ਨਿਭਾਉਣ ਤੋਂ ਰੋਕਿਆ ਗਿਆ ਹੈ ਪੰਦਰਾਂ ਦਿਨਾਂ ਵਾਸਤੇ, ਇਹੋ ਜਿਹੇ ਸਮੇਂ ਦੇ ਦੌਰਾਨ ਇਹੋ ਜਿਹੇ ਸਮੇਂ ਦੇ ਦੌਰਾਨ ਜਦੋਂ ਵੱਡੇ ਇਲਜ਼ਾਮ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲਗਾਏ ਗਏ ਨੇ, ਉਸ ਦਰਮਿਆਨ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਿਉਂ ਉਹਨਾਂ ਨੂੰ ਮਿਲਣ ਆਏ ਨੇ? ਹੁਣ ਇੱਥੇ ਇਸ ਮਸਲੇ ਦੇ ਉੱਤੇ ਸਵਾਲ ਖੜੇ ਹੋਣ ਲੱਗ ਗਏ ਨੇ ਔਰ ਇਸੇ ਮਸਲੇ ਨੂੰ ਲੈ ਕੇ ਕੁਝ ਨੈਰੇਟਿਵਸ ਨਿਕਲਦੇ ਨਜ਼ਰ ਆ ਰਹੇ ਆ। ਹੁਣ ਇਹ ਕਿਹਾ ਜਾਣ ਲੱਗ ਗਿਆ ਕਿ ਸ਼ਾਇਦ ਇਹ ਮੁਲਾਕਾਤ ਮਨਾਉਣ ਖਾਤਰ ਹੋ ਰਹੀ ਹੈ, ਕਿਉਂਕਿ ਇਹ ਮਾਮਲਾ ਆਪਣੇ ਆਪ ਦੇ ਵਿੱਚ ਬੇਹੱਦ ਪੇਚੀਦਾ ਹੁੰਦਾ ਜਾ ਰਿਹਾ ਹੈ, ਕਿਉਂਕਿ ਜਦੋਂ ਇਹ ਇਲਜ਼ਾਮ ਲੱਗੇ ਸੀ ਤਾਂ ਹਰਪਾਲ ਸਿੰਘ ਖਾਰਾ ਜਿਹੜੇ ਵਕੀਲ ਨੇ ਗਿਆਨੀ ਹਰਪ੍ਰੀਤ ਸਿੰਘ ਦੇ, ਉਹਨਾਂ ਨੇ ਸਾਫ਼ ਇਹ ਸਵਾਲ ਚੁੱਕੇ ਸੀ, ਉਹਨਾਂ ਨੇ ਇਤਰਾਜ਼ ਚੁੱਕੇ ਸੀ ਕਿ ਇਹ ਮਸਲੇ ਦੇ ਵਿੱਚ ਪਹਿਲੀ ਗੱਲ ਤਾਂ ਇਹ ਮਸਲਾ ਬੇਹੱਦ ਪੁਰਾਣਾ ਹੈ ਔਰ ਦੂਸਰੀ ਗੱਲ ਕਿ ਇਸ ਮਸਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਸਿੱਧਾ ਨਾਮ ਜਿਹੜਾ ਕਾਨੂੰਨੀ ਪੱਧਰ ਤੇ ਮਸਲਾ ਭਖਿਆ ਸੀ ਉਹਦੇ ਵਿੱਚ ਮੈਂਸ਼ਨ ਹੀ ਨਹੀਂ ਕੀਤਾ ਗਿਆ। ਖੈਰ, ਉਹ ਵਿਵਾਦ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਨੇ ਚੱਕਿਆ ਸੀ, ਰਿਸ਼ਤੇਦਾਰ ਨੇ ਚੱਕਿਆ ਸੀ, ਉਹ ਮਾਮਲਾ ਇਸ ਹੱਦ ਤੱਕ ਪਹੁੰਚ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਇੱਕ ਤਿੰਨ ਮੈਂਬਰੀ ਕਮੇਟੀ ਦਾ ਗਠਨ ਜਿਹੜਾ ਉਹ ਕਰਨ ਦੀ ਗੱਲ ਕਰ ਦਿੱਤੀ ਗਈ। ਤਿੰਨ ਮੈਂਬਰੀ ਕਮੇਟੀ ਜਿਹੜੀ ਹੈ ਉਹ ਇਸ ਮਾਮਲੇ ਸੰਬੰਧੀ ਜਾਂਚ ਕਰੇਗੀ, ਇਹ ਹੁਕਮ ਜਾਰੀ ਹੋ ਗਏ ਔਰ ਉਸੇ ਉਸੇ ਤੋਂ ਬਾਅਦ ਪੰਦਰਾਂ ਦਿਨਾਂ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰ ਦਿੱਤਾ ਗਿਆ ਹੈ, ਕਹਿ ਦਈਏ ਸਸਪੈਂਡ ਕਰ ਦਿੱਤਾ ਗਿਆ ਜਾਂ ਇੱਕ ਪਾਸੇ ਉਹਨਾਂ ਦੀ ਜਿਹੜੀ ਜਥੇਦਾਰੀ ਦੀ ਡਿਊਟੀ ਸੀ ਉਹਨੂੰ ਉਹਦੇ ਉੱਤੇ ਰੋਕ ਲਗਾ ਦਿੱਤੀ ਗਈ। ਖੈਰ, ਹੁਣ ਇਸ ਸਭ ਦੇ ਬਾਵਜੂਦ ਅੱਜ ਇਹ ਖਬਰ ਆਉਂਦੀ ਹੈ ਕਿ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੂੰ ਮਿਲਣ ਪਹੁੰਚਦੇ ਨੇ ਔਰ ਇਹਦੇ ਪਿੱਛੇ ਹੁਣ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਕੀ ਇੱਥੇ ਆ ਕੇ ਮਨਾਉਣ ਖਾਤਰ ਕੀ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਜੇ ਗੱਲ ਕਰੀਏ ਡੇਰਾ ਬਿਆਸ ਦੀ ਤਾਂ ਡੇਰਾ ਬਿਆਸ ਦੇ ਲਿੰਕਸ ਜਿਹੜੇ ਨੇ ਉਹ ਸਿਆਸਤ ਦੇ ਨਾਲ ਜੁੜਦੇ ਜ਼ਰੂਰ ਨੇ, ਹਾਲਾਂਕਿ ਕੁਝ ਮਖਸੂਸ ਪਾਰਟੀਆਂ ਨੇ ਜਿਹੜੀਆਂ ਡੇਰਾ ਬਿਆਸ ਦੇ ਨਾਲ ਖਾਸ ਤੌਰ ਦੇ ਉੱਤੇ ਵਿਚਾਰੀਆਂ ਜਾਂਦੀਆਂ ਨੇ। ਹਾਲਾਂਕਿ ਸਾਰੀਆਂ ਪਾਰਟੀਆਂ ਜਿੰਨੀਆਂ ਪੰਜਾਬ 'ਚ ਵਿਚਰਦੀਆਂ ਨੇ ਉਹ ਡੇਰਾ ਬਿਆਸ ਜਾਂਦੀਆਂ ਨੇ, ਭਾਵੇਂ ਉਹ ਕਾਂਗਰਸ ਹੋਵੇ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, aam admi party ਦੇ ਕੁਝ ਲੀਡਰ ਹੋਣ, ਲਗਾਤਾਰ ਇਹਨਾਂ ਦੀਆਂ ਖਬਰਾਂ ਜਿਹੜੀਆਂ ਨੇ ਤਸਵੀਰਾਂ ਸਹਿਤ ਆਉਂਦੀਆਂ ਰਹਿੰਦੀਆਂ ਨੇ ਕਿ ਬਿਆਸ ਡੇਰੇ ਦੇ ਵਿੱਚ ਦਰਸ਼ਨਾਂ ਵਾਸਤੇ ਗਏ। ਉਸੇ ਤਰ੍ਹਾਂ ਹੁਣ ਇਹ ਚਰਚਾ ਛਿੜੀ ਹੋਈ ਹੈ ਕਿ ਇਹਦੇ ਵਿੱਚ ਵੀ ਕੋਈ ਸਿਆਸੀ ਲਾਹਾ ਹੋ ਸਕਦਾ, ਕਿਉਂਕਿ ਲਗਾਤਾਰ ਇਹਨਾਂ ਖਬਰਾਂ ਦੇ ਵਿੱਚ ਵੀ ਵਿਸਥਾਰ ਪੂਰਵਕ ਗੱਲ ਕਰੀਏ ਜੇ, ਵਿਸ਼ੇਸ਼ ਤੌਰ ਤੇ ਗੱਲ ਕਰੀਏ ਜੇ, ਤਾਂ ਅਕਾਲੀ ਦਲ ਦੇ ਨਾਲ ਡੇਰਾ ਬਿਆਸ ਦੀ ਨੇੜਤਾ ਦੱਸੀ ਜਾਂਦੀ ਰਹੀ ਹੈ ਔਰ ਉੱਥੇ ਦੂਜੇ ਪਾਸੇ ਬੀਜੇਪੀ ਦੇ ਨਾਲ ਵੀ ਦੱਸੀ ਜਾਂਦੀ ਰਹੀ ਹੈ। ਹੁਣ ਇਸ ਸੰਬੰਧੀ ਅਸਲ ਮੈਟਰ ਕੀ ਹੈ, ਇਹ ਨੈਰੇਟਿਵ ਜਿਹੜਾ ਹੈ ਕਿੱਥੇ ਜਾ ਕੇ ਨਿਬੜੇਗਾ? ਹੁਣ ਸਵਾਲ ਤਾਂ ਇਹ ਖੜੇ ਹੋ ਰਹੇ ਆ ਕਿ ਕੀ ਇਹ ਮਨਾਉਣ ਖਾਤਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਉੱਥੇ ਗਏ ਨੇ ਜਾਂ ਫਿਰ ਅੰਦਰ ਖਾਤੇ ਗੱਲ ਕੁਝ ਹੋਰ ਹੈ, ਜਾਂ ਮਹਿਜ਼ ਉੱਦਾਂ ਹੀ ਮੁਲਾਕਾਤ ਕਰਨ ਵਾਸਤੇ ਬਤੌਰ ਜਥੇਦਾਰ ਉਹਨਾਂ ਨੂੰ ਮਿਲਣ ਗਏ ਕਿਉਂਕਿ ਉਹ ਉਸ ਵੇਲੇ ਬਠਿੰਡੇ ਸੀਗੇ। ਹੁਣ ਇਹ ਆਪਣੇ ਆਪ ਦੇ ਵਿੱਚ ਸਵਾਲ ਬੇਹੱਦ ਖੜਦੇ ਵੀ ਨੇ। ਖੈਰ, ਸਿਆਸੀ ਤੌਰ ਦੇ ਉੱਤੇ ਇਹਦਾ ਕੀ ਭਵਿੱਖ ਹੈ ਜਾਂ ਇਹਦਾ ਕੀ ਨੈਰੇਟਿਵ ਨਿਕਲਣਾ ਚਾਹੀਦਾ ਆ, ਇਹ ਫਿਲਹਾਲ ਔਨ ਹੋਲਡ ਸਮਝਿਆ ਜਾ ਸਕਦਾ ਹੈ, ਕਿਉਂਕਿ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਚਰਚਾਵਾਂ ਇਹਦੇ ਵਿੱਚੋਂ ਉਪਜਣਗੀਆਂ, ਪਰ ਫਿਲਹਾਲ ਇਹ ਇੱਕ ਮੈਟਰ ਜ਼ਰੂਰ ਖੜ੍ਹਾ ਹੋ ਗਿਆ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।